ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਸਾਡੇ ਨਾਲ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਜਿਹੜੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜਿਹੜੇ ਆ ਰਹੇ ਨੇ, ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹਲਕਾ ਦੱਖਣੀ ਦੇ ਤੁਸੀਂ ਵਿਧਾਇਕ ਜੀ?
ਦੇਖੋ, ਹਲਕਾ ਦੱਖਣੀ ਦੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ, ਬੜੀਆਂ ਜ਼ਿਆਦੀਆਂ ਸੀਗੀਆਂ। ਤੁਹਾਨੂੰ ਸਭ ਨੂੰ ਪਤਾ ਕਿ ਉੱਥੇ ਡੰਪ ਜਿਹੜਾ ਪੂਰੇ ਅੰਮ੍ਰਿਤਸਰ ਦਾ ਕੂੜੇ ਦਾ ਉੱਥੇ ਹੈਗਾ ਔਰ ਉਹਦੇ ਵਿੱਚ ਅਸੀਂ ਇੰਨੀ ਮਿਹਨਤ ਕੀਤੀ ਆ ਕਿ ਇੱਕ ਮਸ਼ੀਨ ਅਸੀਂ ਲਗਾਤੀ ਆ ਜਿਹੜਾ ਕੂੜਾ ਸਾਫ਼ ਕਰ ਰਹੀ ਹੈ ਔਰ ਅਗਲੇ ਹਫਤੇ 10 ਦਿਨ ਚ ਇੱਕ ਹੋਰ ਮਸ਼ੀਨ ਆਏਗੀ ਜਿਹੜੀ 2500 ਕੁਇੰਟਲ ਰੋਜ਼ ਦਾ ਸਾਫ਼ ਕਰੇਗੀ। ਸੋ ਜਿੰਨਾ ਅਸੀਂ ਕੂੜਾ ਚੁੱਕਾਂਗੇ, ਉਹ ਤਾਂ ਸਾਰਾ 500 ਹੀ ਟਨ ਹੁੰਦਾ, ਲੇਕਿਨ ਇਹ ਮਤਲਬ ਤੁਸੀਂ ਇਮੇਜਿਨ ਕਰੋ 5-5 ਦਿਨ ਦਾ ਕੂੜਾ ਸਾਫ਼ ਕਰੇਗੀ ਮਸ਼ੀਨ ਉਹ। ਇਹ ਡੰਪ ਤੁਹਾਨੂੰ ਸਾਲ ਦੇ ਬਾਅਦ ਨਜ਼ਰ ਨਹੀਂ ਆਉਣਾ ਇੱਥੇ। ਔਰ ਸਭ ਤੋਂ ਵੱਡੀ ਇਲਾਕੇ ਦੇ ਨਿਵਾਸੀਆਂ ਦੀ ਇਹ ਸਮੱਸਿਆ ਸੀ ਕਿ ਉਹ ਤੇ ਬਹੁਤ ਹੱਦ ਤੱਕ ਅਸੀਂ ਇਹ ਗਵਰਨਮੈਂਟ ਨੇ ਹੱਲ ਕਰਤੀ ਹੈ। ਜਿਹੜੇ ਪਾਣੀ ਪੀਣ ਵਾਲੀ ਗੱਲ ਹੈ, ਉਹ ਪਾਣੀ ਪੀਣ ਵਾਲਾ ਜਿਹੜਾ ਨਹਿਰੀ ਪਾਣੀ ਸਾਡੇ ਕੋਲ ਅਗਲੇ ਸਾਲ ਇਹਨਾਂ ਦਿਨਾਂ 'ਚ ਆ ਜਾਣਾ ਹੈ, ਉਹਦੇ ਨਾਲ ਸਾਡੀਆਂ 99% ਜਿਹੜੀਆਂ ਤਕਲੀਫਾਂ ਨੇ ਪਾਣੀ ਦੀਆਂ, ਉਹ ਖਤਮ ਹੋ ਜਾਣੀਆਂ ਨੇ। ਇਸ ਨਾਲ ਸੀਵਰ ਵਾਸਤੇ ਬਹੁਤ ਵੱਡਾ ਟੈਂਡਰ ਲੱਗਾ ਹੋਇਆ, ਜਿੱਥੇ ਸਮੱਸਿਆ ਸੀਵਰ ਠੀਕ ਵੀ ਕਰਨੇ ਆ, ਸੀਵਰ ਸਾਫ਼ ਵੀ ਕਰਨੇ ਆ ਔਰ ਲਾਈਟਾਂ ਬੇਅੰਤ ਲੱਗਣ ਡੀਆਂ ਨੇ। ਜਿਹੜੇ ਨਹਿਰੋਂ ਪਾਰ ਚਾਰ ਵਾਰਡ ਨੇ, ਉੱਥੇ 1600 ਲਾਈਟ ਅਸੀਂ ਨਵੀਂ ਇਸ਼ੂ ਕਰਾਈ ਹੈ ਜਿਹੜੀ ਕਿ ਲੱਗ ਰਹੀ ਹੈ ਉੱਥੇ। ਇਸ ਤਰ੍ਹਾਂ ਅਸੀਂ ਸ਼ਹਿਰ ਵਾਲੇ ਬੰਨੇ, ਕਿਉਂਕਿ ਲਾਈਟਾਂ ਕਾਫੀ ਹੈਗੀਆਂ ਤੇ ਕੁਝ ਨਹੀਂ ਹੈਗੀਆਂ, ਜਿਹੜੇ ਨਹੀਂ ਹੈਗੀਆਂ ਅਸੀਂ ਇਲੈਕਸ਼ਨ ਦੇ ਇਮੀਡੀਏਟਲੀ ਬਾਅਦ ਜਿਹੜੀਆਂ ਮਿਸਿੰਗ ਹੋਣਗੀਆਂ ਉਹ ਅਸੀਂ ਲਵਾ ਦੇਣੀਆਂ ਨੇ। ਸੜਕਾਂ ਬਹੁਤ ਸਾਰੀਆਂ ਬਣ ਗਈਆਂ ਨੇ। ਤੁਸੀਂ ਜਿਹੜੇ ਇਲਾਕੇ 'ਚ ਰਹਿੰਦੇ ਹੋ, ਤੁਹਾਡੇ ਵੇਖੋ ਸੜਕ ਟੁੱਟ ਗਈ ਸੀ ਬਿਲਕੁਲ, ਸੀਵਰ ਪਾਉਣ ਦੇ ਬਾਅਦ ਉਹ ਸਾਰੀ ਬਣੀ ਹੈ। ਜੇ ਆਪਾਂ ਵੇਖੀਏ, ਕੀ ਨਾਮ ਕਹਿੰਦੇ ਆ, ਜਦੋਂ ਪੁਲਿਸ ਚੌਂਕੀ ਹੈ ਗੁਜਰਪੁਰਾ, ਗੁਜਰਪੁਰਾ ਸਾਰੇ ਸੀਵਰ ਪੈ ਗਿਆ, ਗੁਜਰਪੁਰਾ ਸੜਕ ਨਵੀਂ ਬਣ ਗਈ ਹੈ।
ਹਾਂਜੀ।
ਉੱਥੇ ਬੋਰ ਦੋ ਤਿੰਨ ਨਵੇਂ ਹੋ ਗਏ ਆ, ਬ੍ਰਾਂਡ ਨਿਊ ਲਾਇਬ੍ਰੇਰੀ ਤਿਆਰ ਕੀਤੀ ਹੈ, ਸਾਰੀ ਇਸ ਇਲਾਕੇ ਵਾਸਤੇ ਕਰਨ ਡਏ ਆ, ਕਿਉਂਕਿ ਜਿਹੜੇ ਸਾਡੇ ਭੈਣ, ਸਾਡੇ ਵੀਰ ਜਿਨ੍ਹਾਂ ਨੂੰ ਪਰਮਾਤਮਾ ਨੇ ਥੋੜਾ ਜਿਹਾ ਮਤਲਬ ਉਹ ਜਿਹਾ ਸਾਡੇ ਵਰਗਾ ਮੌਕਾ ਨਹੀਂ ਦਿੱਤਾ, ਅਸੀਂ ਉਹਨਾਂ ਨੂੰ ਪੜ੍ਹਾ ਲਿਖਾ ਕੇ ਤੇ ਉਹਨਾਂ ਨੂੰ ਵੀ ਬਰਾਬਰ ਦੇ ਬਣਾ ਸਕੀਏ। ਸੋ ਇਹ ਸਾਰੀਆਂ ਗੱਲਾਂ ਅਸੀਂ ਕਰ ਰਹੇ ਹਾਂ ਔਰ ਲਾਈਟ ਫ੍ਰੀ ਜਿਹੜੀ ਸਰਕਾਰ ਨੇ ਦਿੱਤੀ ਆ, ਆਮ ਆਦਮੀ ਪਾਰਟੀ ਸਰਕਾਰ ਨੇ, ਜੇ 90% ਲੋਕਾਂ ਨੂੰ ਕੋਈ ਬਿੱਲ ਨਹੀਂ ਆ ਰਿਹਾ, ਬੜੇ ਵੱਡੇ ਉਪਰਾਲੇ ਨੇ। ਤੁਹਾਡੇ ਲਾਗੇ ਜਾ ਕੇ ਵੇਖੋ ਤੁਸੀਂ, ਘੱਟੋ ਘੱਟ ਤਿੰਨ ਡਿਸਪੈਂਸਰੀਆਂ ਨੇ ਪੂਰੇ ਦੱਖਣੀ ਤੇ ਨੌ ਡਿਸਪੈਂਸਰੀਆਂ ਖੋਲੀਆਂ, ਨੌ ਮੁਹੱਲਾ ਕਲੀਨਿਕ ਖੋਲੇ ਨੇ। ਸੋ ਲੋਕਾਂ ਨੂੰ ਦਵਾਈ ਫ੍ਰੀ ਮਿਲ ਰਹੀ ਹੈ, ਲੋਕਾਂ ਨੂੰ ਪੜ੍ਹਾਈ ਚੰਗੀ ਮਿਲ ਰਹੀ ਹੈ, ਲੋਕਾਂ ਨੂੰ ਪਾਣੀ ਅੱਗੇ ਨਾਲੋਂ ਸਾਫ਼ ਮਿਲ ਰਿਹਾ, ਪਾਣੀ ਸਭ ਨੂੰ ਆ ਰਿਹਾ। ਹੁਣ ਟੈਂਕਰ ਨਹੀਂ ਲੱਗਦਾ ਇਲਾਕੇ 'ਚ ਕਿਤੇ, ਅੱਗੇ ਟੈਂਕਰ ਹੀ ਲੱਗੇ ਰਹਿੰਦੇ ਸੀਗੇ। ਔਰ ਜਿਹੜਾ ਪਹਾੜ ਕੂੜੇ ਦਾ ਇਕੱਠਾ ਹੋਇਆ, ਉਹ ਅਸੀਂ ਵਾਅਦਾ ਮੇਰਾ ਇੱਥੇ ਖਲੋ ਕੇ ਕੈਮਰੇ ਸਾਹਮਣੇ ਗੱਲ ਕਰ ਰਿਹਾ ਕਿ ਜਦੋਂ 2 ਸਾਲ ਤੱਕ ਸਾਡੀ ਅਗਲੀ ਇਲੈਕਸ਼ਨ ਆਉਣੀ ਹੈ, ਉਦੋਂ ਤੱਕ ਕੂੜਾ ਹੈ ਬਿਲਕੁਲ ਸਾਫ਼ ਹੋਏਗਾ, ਰੜਿਆ ਮੈਦਾਨ ਹੋਏਗਾ ਔਰ ਇਹਨੂੰ ਅਸੀਂ ਰਿਕਲੇਮ ਕਰਕੇ ਬਾਗ ਬਗੀਚਾ ਬਣਾ ਕੇ, ਬਹਿਣ ਨੂੰ ਥਾਂ ਬਣਾ ਕੇ ਸੋਹਣੇ ਇਲਾਕਾ ਬਣ ਜਾਏਗਾ ਇਹ ਔਰ ਅੰਮ੍ਰਿਤਸਰ ਦਾ ਸਭ ਤੋਂ ਚੰਗਾ ਇਲਾਕਾ ਬਣ ਜਾਏਗਾ ਇਹ।
ਸਰ, ਨਗਰ ਨਿਗਮ ਚੋਣਾਂ ਦੇ ਉੱਤੇ ਕੀ ਕਹਿਣਾ ਚਾਹੁੰਦੇ ਹਲਕਾ ਦੱਖਣੀ ਇਲਾਕਾ ਨਿਵਾਸੀ?
ਮੈਂ ਤੇ ਇਹੀ ਕਹਾਂਗਾ, ਤੁਸੀਂ ਜਿਹੜੀ ਵੋਟ ਪਾਉਣੀ ਹੈ ਉਹ ਸਾਡੇ ਕੰਮ ਨੂੰ ਵੋਟ ਪਾਉਣੀ ਹੈ। ਜੇ ਅਸੀਂ ਕੰਮ ਚੰਗਾ ਕੀਤਾ ਤਾਂ ਸਾਨੂੰ ਵੋਟ ਜ਼ਰੂਰ ਪਾਇਓ।
ਔਰ ਇਹ ਇਮਤਿਹਾਨ ਦਾ ਟਾਈਮ ਨਹੀਂ, ਇਮਤਿਹਾਨ ਦਾ ਟਾਈਮ ਤੁਹਾਡਾ 27 ਚ ਆਉਣਾ ਹੈ, ਜਦੋਂ ਅਸੀਂ ਤੁਹਾਡੇ ਕੋਲ ਦੁਬਾਰਾ ਆਉਣਾ ਐਮਐਲਏ ਦੀ ਵੋਟਾਂ ਵਾਸਤੇ। ਜੇ ਤੁਹਾਨੂੰ ਨਹੀਂ ਸਰਕਾਰ ਪਸੰਦ ਹੋਏਗੀ, ਸਾਨੂੰ ਉਦੋਂ ਵੋਟਾਂ ਨਾ ਪਾਇਓ, ਪਰ ਹੁਣ ਜ਼ਰੂਰ ਵੋਟ ਪਾਓ, ਕਿਉਂਕਿ 2 ਸਾਲ ਸਰਕਾਰ ਦੇ ਹਾਲੇ ਹੈਗੇ ਨੇ। ਜੇ ਕਾਉਂਸਲਰ ਔਰ ਐਮਐਲਏ ਰਲ ਕੇ ਚੱਲਣਗੇ ਤੇ ਇਲਾਕੇ ਦਾ ਵਿਕਾਸ ਬਹੁਤ ਚੰਗਾ ਹੋਏਗਾ। ਜੇ ਅਸੀਂ ਰਲ ਕੇ ਨਹੀਂ ਚੱਲਾਂਗੇ ਤੇ ਵਿਕਾਸ ਘਟ ਜਾਏਗਾ। ਸੋ ਪਲੀਜ਼ ਸਾਨੂੰ ਵੋਟ ਪਾ ਕੇ ਆਪਣਾ ਜਿਹੜਾ ਭਵਿੱਖ ਹੈ ਇਹਨੂੰ ਸਵਾਰੀਏ।
ਸਾਡੇ ਨਾਲ ਜੁੜੇ ਨੇ ਯੋਜਨਾ ਬੋਰਡ ਦੇ ਹੀ ਚੇਅਰਮੈਨ ਜਿਹੜੇ ਜਸਪ੍ਰੀਤ ਸਿੰਘ ਜੀ। ਜਸਪ੍ਰੀਤ ਸਿੰਘ ਜੀ, ਅੱਜ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਰਹੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਖਲੋਤੇ ਹੋਏ ਨੇ?
ਆਉਣ ਵਾਲੇ ਸਮੇਂ ਦੇ ਵਿੱਚ 21 ਤਰੀਕ ਨੂੰ ਜਿਹੜਾ ਐਮਸੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ, ਸੋ ਇਹ ਜਿਹੜਾ ਆਮ ਜਨਤਾ ਨੇ ਫਤਵਾ ਦੇਣਾ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਮਾਨ ਸਾਹਿਬ ਅੱਜ ਸਾਡੇ ਰੂਬਰੂ ਹੋਣਗੇ। ਸੋ ਸਾਰਿਆਂ ਨੂੰ ਇਹੋ ਬੇਨਤੀ ਹੈ ਕਿ 21 ਤਰੀਕ ਨੂੰ ਜਿਹੜਾ ਝਾੜੂ ਤੇ ਮੋਹਰਾਂ ਲਾ ਕੇ ਆਪਾਂ ਆਪਣੇ ਜਿਹੜੇ ਆਮ ਘਰਾਂ ਦੇ ਵਲੰਟੀਅਰਸ ਨੇ, ਉਹਨਾਂ ਨੂੰ ਮਾਨ ਸਾਹਿਬ ਨੇ ਮੌਕਾ ਦਿੱਤਾ, ਉਹਨਾਂ ਨੂੰ ਆਪਾਂ ਹਾਊਸ ਦੇ ਵਿੱਚ ਭੇਜ ਕੇ ਜਿਹੜੇ ਆਮ ਲੋਕਾਂ ਦੇ ਕੰਮ ਨੇ, ਜਿਹੜੇ ਜ਼ੀਰੋ ਗਰਾਊਂਡ ਦੇ ਸਾਡੇ ਵਲੰਟੀਅਰ ਨੇ ਤੇ ਜ਼ੀਰੋ ਗਰਾਊਂਡ ਦੇ ਜਿਹੜੇ ਕੰਮ ਨੇ ਤਾਂ ਹੀ ਹੋ ਸਕਦੇ ਜੇ ਸਾਡੇ ਕੌਂਸਲਰ ਸਾਹਿਬਾਨ ਹੋਣਗੇ। ਸੋ ਮੇਰੀ ਬੇਨਤੀ ਹੈ ਕਿ ਇੱਕ ਵਾਰੀ ਸਾਰੇ ਜਣੇ ਆਪਣੇ ਸਾਡੇ ਸਾਰੇ ਸਾਥੀਆਂ ਨੂੰ ਮੌਕਾ ਦੇ ਕੇ ਹਾਊਸ ਦੇ ਵਿੱਚ ਭੇਜ ਕੇ ਤੇ ਜ਼ਰੂਰ ਮੌਕਾ ਦਿਓ।
ਆਪ ਦੀ ਸਰਕਾਰ, ਆਪ ਦਾ ਹੀ ਐਮਸੀ, ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜਿਹੜਾ ਨਾਅਰਾ ਦਿੱਤਾ ਗਿਆ ਹੈ, ਭਗਵੰਤ ਸਿੰਘ ਮਾਨ ਸਾਡਾ ਹੀਰੋ, ਬਿਜਲੀ ਦਾ ਬਿੱਲ ਜ਼ੀਰੋ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਜਿਹੜੇ ਪੂਰੇ ਅੰਮ੍ਰਿਤਸਰ ਦੇ ਵਿੱਚੋਂ 85 ਵਾਰਡਾਂ 'ਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਤਰੇ ਹੋਏ ਨੇ। ਹਲਕਾ ਦੱਖਣੀ ਦੇ ਹੀ ਜੇ ਖਾਸ ਕਰਕੇ ਗੱਲ ਕਰੀਏ, ਸਾਡੇ ਉੱਥੋਂ ਦੇ 47 ਨੰਬਰ ਵਾਰਡ ਦੇ ਹੀ ਹਰਪਾਲ ਸਿੰਘ ਬੱਬਰ ਜੀ, ਉਹਨਾਂ ਦੀ ਪਤਨੀ ਜਿਹੜੀ ਆਪਣੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ। ਪਹਿਲੇ ਬੱਬਰ ਸਾਹਿਬ, ਪਹਿਲੋਂ ਤੇ ਕੀ ਕਹਿਣਾ ਚਾਹੁੰਦੇ ਜੀ, ਅੱਜ ਸੀਐਮ ਸਾਹਿਬ ਜਿਹੜੇ ਹਾਲ ਬਾਜ਼ਾਰ ਆ ਰਹੇ ਨੇ ਤੇ 85 ਵਾਰਡਾਂ ਦੇ ਵਿੱਚੋਂ ਜਿਹੜੇ ਕੌਂਸਲਰ ਖਲੋਤੇ ਹੋਏ ਨੇ, ਜੇ ਆਪਾਂ ਹਲਕਾ ਦੱਖਣੀ ਦੀ ਗੱਲ ਕਰੀਏ, ਕੀ ਵੇਖ ਰਹੇ ਜੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਦੱਖਣੀ ਦੇ ਸਾਡੀਆਂ 16 ਦੇ 16 ਸੀਟਾਂ ਆਮ ਪਾਰਟੀ ਨੂੰ ਜਾਣਗੀਆਂ, ਕਿਉਂਕਿ ਇਹ ਜਿਹੜੀ ਸਾਡੀ ਵੋਟ ਹੈ ਨਾ, ਲੋਕਾਂ ਦੀ ਘਰੇਲੂ ਵੋਟ ਜਿਹੜੀ ਆਮ ਪਾਰਟੀ ਨੂੰ ਬਣੀ ਹੈ, ਲੋਕ ਬਹੁਤ ਖੁਸ਼ ਆ। ਇੱਕ ਬਿਜਲੀ ਦਾ ਬਿੱਲ ਜ਼ੀਰੋ ਹੈ, ਫਿਰ ਲੋਕਾਂ ਦੇ ਕੰਮ ਵਧੀਆ ਢੰਗ ਨਾਲ ਹੋ ਰਿਹਾ ਹੈ। ਕਿਸੇ ਨੇ ਅੱਜ ਤੱਕ ਦੇਖੋ, ਪਹਿਲੇ ਪੁਰਾਣੀਆਂ ਸਰਕਾਰਾਂ ਨੇ ਕਿੰਨੇ ਕਿੰਨੇ ਲੋਕਾਂ ਦੇ ਜ਼ੁਲਮ ਜਾਂ ਪਰਚੇ ਬੜਾ ਕੁਝ, ਆਪਣੀ ਸਰਕਾਰ ਨਾਲ ਕੋਈ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ। ਇਸ ਕਰਕੇ ਆਪਣੀ ਜਿਹੜੀ ਸਰਕਾਰ ਹੈ, ਬਹੁਤ ਵਧੀਆ ਸਰਕਾਰ ਹੈ। ਜਿਹੜਾ ਤੁਹਾਨੂੰ ਪਤਾ ਹੈ, ਹਜ਼ਾਰ ਹਜ਼ਾਰ ਰੁਪਇਆ ਪੈਣਾ ਹੈ, ਉਹ ਵੀ ਜਲਦੀ ਤੋਂ ਜਲਦੀ ਪੈ ਰਿਹਾ ਹੈ ਔਰ ਦਿੱਲੀ ਦੇ ਵਿੱਚ ਮੇਰੇ ਹਿਸਾਬ ਨਾਲ ਉਹ ਚਾਲੂ ਵੀ ਹੋ ਗਿਆ ਹੈ।
ਵਰਪਾਲ ਸਾਹਿਬ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਵੋਟਰਾਂ ਨੂੰ ਮੈਂ ਅਪੀਲ ਇਹ ਕਰਨਾ ਚਾਹੁੰਦਾ ਹੈ ਕਿ ਤੁਹਾਡੀ ਜਿਹੜੀ ਇਹ ਸਰਕਾਰ ਹੈ ਬਣਾਓਗੇ, ਆਮ ਪਾਰਟੀ ਦਾ ਮੇਅਰ ਬਣਾ ਕੇ ਤੁਸੀਂ ਲਿਆਓਗੇ, ਤੁਹਾਡੇ ਸਾਰੇ ਕੰਮ ਹੋਣਗੇ। ਜੇ ਤੁਸੀਂ ਆਪਣੀ ਸਰਕਾਰ ਤੋਂ ਬਿਨਾਂ ਦੂਜੇ ਨੂੰ ਅੱਗੇ ਲਾਉਂਦੇ ਜੇ, ਤੁਹਾਡੀ ਵਾਰਡ ਦਾ ਕੰਮ ਨਹੀਂ ਹੋਣਾ, ਨਾ ਤੁਹਾਡਾ ਕੋਈ ਚੰਮ ਚੱਲੇ। ਇਸ ਕਰਕੇ ਆਮ ਪਾਰਟੀ ਨੂੰ ਅੱਗੇ ਲਿਆਓ। ਤੁਸੀਂ ਅੱਗੇ ਵੀ ਕਾਫੀ ਇਹਨੂੰ ਅੱਗੇ ਲਿਆਂਦਾ ਹੈ, ਹੁਣ ਵੀ ਅੱਗੇ ਲਿਆ ਕੇ ਜਿਤਾ ਕੇ 85 85 ਸੀਟਾਂ ਜਿਤਾਓ।
ਇਹ ਵਰਪਾਲ ਸਿੰਘ ਜੀ ਬੱਬਰ ਜਿਨ੍ਹਾਂ ਨੇ ਅਪੀਲ ਕੀਤੀ ਆ, ਇਹ ਸਾਡੇ ਮੇਅਰ ਅੰਮ੍ਰਿਤਸਰ ਦੇ ਵਿੱਚੋਂ ਆਮ ਆਦਮੀ ਦੀ ਪਾਰਟੀ ਦਾ ਬਣਾਓ ਤੇ ਜਿਹੜੇ ਲੋਕਾਂ ਦੇ ਰੁਕੇ ਹੋਏ ਵਿਕਾਸ। ਜੁੜੇ ਨੇ ਅਵਤਾਰ ਸਿੰਘ ਜੀ ਜਿਹੜੇ ਇਹ ਆਪਣੇ, ਹਾਂਜੀ ਸਰ, ਵਾਰਡ ਨੰਬਰ 47 ਤੋਂ ਅੱਜ ਤੁਸੀਂ ਵਰਪਾਲ ਸਿੰਘ ਬੱਬਰ ਜੀ ਨੂੰ ਪੂਰਾ ਸਮਰਥਨ ਦੇ ਰਹੇ ਜੇ, ਕੀ ਕਹਿਣਾ ਚਾਹੁੰਦੇ ਜੀ?
ਮੈਂ ਵਾਰਡ ਨੰਬਰ 47 ਤੋਂ ਅਵਤਾਰ ਸਿੰਘ, ਆਮ ਆਦਮੀ ਪਾਰਟੀ ਦਾ ਇੱਕ ਵਫਾਦਾਰ ਵਰਕਰ ਹੋਣ ਦੇ ਨਾਤੇ ਮੈਂ ਇਸ ਚੀਜ਼ ਦਾ ਵਾਅਦਾ ਕਰਦਾ ਹਾਂ ਔਰ ਨੇਕ ਨੀਅਤ ਨਾਲ ਸਰਦਾਰ ਬੱਬਰ ਨੂੰ ਇਸ ਵਾਰਡ ਵਿੱਚੋਂ ਜਿਤਾ ਕੇ ਇਹ ਜਿੱਤ ਜਿਹੜੀ ਹੈ ਡਾਕਟਰ ਸਾਹਿਬ ਦੀ ਝੋਲੀ ਵਿੱਚ ਪਾਵਾਂਗੇ। ਬਾਕੀ ਮੈਂ ਆਪਣੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਟਾਈਮ ਦੇ ਉੱਤੇ ਪਾਰਟੀ ਦਾ ਸਾਥ ਦਿੱਤਾ ਔਰ ਪਾਰਟੀ ਦਾ ਸਾਥ ਦਿੱਤਾ ਹੈ ਔਰ ਪਾਰਟੀ ਵੀ ਹੀ ਆਪ ਦਾ ਖਿਆਲ ਰੱਖ ਰਹੀ ਆ। ਕਿੰਨੇ ਹੀ ਕੰਮ ਜਿਹੜੇ ਗਲੀਆਂ ਦੇ, ਨਾਲੀਆਂ ਦੇ, ਸੜਕਾਂ ਦੇ ਉੱਤੇ ਘੱਟੇ ਉੱਡਦੇ ਸੀਗੇ, ਗੱਡੀਆਂ, ਮੋਟਰਸਾਈਕਲ ਐਕਸੀਡੈਂਟ ਹੁੰਦੇ ਸੀਗੇ, ਉਹ ਸਾਰੇ ਹੀ ਖਤਮ ਕਰ ਦਿੱਤੇ ਗਏ ਆ। ਇੱਕ ਛੋਟੀ ਜਿਹੀ ਗੱਲ ਮੈਂ ਕਹਿਣੀ ਚਾਹਾਂਗਾ, ਸੁਲਤਾਨਵਿੰਡ ਪਿੰਡ ਦੇ ਵਿੱਚ ਇੰਨਾ ਕੁ ਘੱਟਾ ਉੱਡਦਾ ਸੀਗਾ, ਪੁੱਛੋ ਨਾ। ਸੁਲਤਾਨਵਿੰਡ ਦੇ ਲੋਕ ਖੁਦ ਹੁਣ ਇਸ ਵੇਲੇ ਕਹਿ ਰਹੇ ਆ ਕਿ ਭਗਵੰਤ ਮਾਨ ਜੀ ਨੇ ਸਾਡੇ ਬੱਚਿਆਂ ਨੂੰ ਦਮੇ ਤੋਂ ਬਚਾ ਲਿਆ। ਦੂਜੀ ਗੱਲ ਮੁਹੱਲਾ ਕਲੀਨਿਕਾਂ ਦੀ, ਵੀਰੋ ਜਦ ਇੱਕ ਛੋਟੀ ਜਿਹੀ ਖਾਂਸੀ ਦੀ ਗੱਲ ਲੈ ਕੇ ਆਪਾਂ ਚੱਲੀਏ ਤਾਂ ਅਗਰ ਅਸੀਂ ਖਾਂਸੀ ਨੂੰ ਮੁੱਢ ਤੋਂ ਹੀ ਰੋਕ ਦਿੰਦੇ ਆ ਤਾਂ ਉਹ ਅੱਗੇ ਜਾ ਕੇ ਟੀਬੀ ਜਿਹੜੀ ਆ ਉਹ ਨਹੀਂ ਬਣਦੀ। ਇਹ ਬਹੁਤ ਵੱਡੀ ਗੱਲ ਹੈ। ਛੋਟੀਆਂ-ਛੋਟੀਆਂ ਚੀਜ਼ਾਂ ਨੇ ਪਰ ਇਹਨਾਂ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਹੈ। ਇਹ ਕਰਕੇ ਅਸੀਂ ਭਗਵੰਤ ਮਾਨ ਜੀ ਨੂੰ ਵਾਅਦਾ ਕਰਦੇ ਹਾਂ, ਭਗਵੰਤ ਮਾਨ ਜੀ ਦੇ ਨਾਲ ਜਿੰਨੀ ਸਾਡੀ ਤਾਕਤ ਆ, ਜਿਸ ਤਰ੍ਹਾਂ ਹੀ ਪਹਿਲਾਂ ਕੰਮ ਕੀਤਾ ਹੈ ਉਸ ਤਰ੍ਹਾਂ ਹੀ ਹੁਣ ਕੰਮ ਕਰਕੇ ਇਹ ਸੀਟ ਨੂੰ ਜਿਤਾਵਾਂਗੇ, ਬੱਬਰ ਸਾਹਿਬ ਨੂੰ ਜਿਤਾਵਾਂਗੇ, ਡਾਕਟਰ ਸਾਹਿਬ ਦੀ ਝੋਲੀ ਵਿੱਚ ਪਾਵਾਂਗੇ।
ਅਵਤਾਰ ਸਿੰਘ ਜੀ, ਮੇਨ ਤੁਸੀਂ ਕਾਫੀ ਚਿਰ ਤੋਂ ਹੀ ਇਹ ਤਜਰਬੇਕਾਰ ਜੇ ਅੱਜ ਵਰਪਾਲ ਸਿੰਘ ਜੀ ਬੱਬਰ ਦੇ ਪਰਿਵਾਰ ਦੇ ਵਿੱਚੋਂ ਟਿਕਟ ਮਿਲੀ ਹੈ, ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਇੱਕ ਨੇਕ ਇਨਸਾਨ ਭਗਵੰਤ ਮਾਨ ਜੀ, ਉਹਨਾਂ ਦਾ ਸਿਪਾਹ ਸਲਾਰ ਬੱਬਰ ਸਾਹਿਬ, ਇਹਨਾਂ ਨੂੰ ਜਿਤਾਓ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੋਟਾਂ ਪਾਈਆਂ ਹੈ ਉਸੇ ਤਰ੍ਹਾਂ ਹੀ ਹੁਣ ਵੋਟਾਂ ਪਾਉਣੀਆਂ ਨੇ। ਇੱਕ ਨੇਕ ਇਨਸਾਨ, ਇੱਕ ਨੇਕ ਪਾਰਟੀ ਨੂੰ ਅੱਗੇ ਲੈ ਕੇ ਆਓ, ਇੱਕ ਇਮਾਨਦਾਰ ਪਾਰਟੀ ਨੂੰ ਅੱਗੇ ਲੈ ਕੇ ਆਓ, ਤਾਂ ਹੀ ਸਾਡਾ ਫਾਇਦਾ ਹੈ। ਜੋ ਕੰਮ ਪਹਿਲਾਂ ਹੋ ਚੁੱਕੇ ਨੇ, ਇਸ ਤੋਂ ਅੱਗੇ ਜੋ ਕੰਮ ਹੋਣਗੇ ਉਹ ਦੂਣੀ ਸਪੀਡ ਨਾਲ ਹੋਣਗੇ। ਜਿਸ ਤਰ੍ਹਾਂ ਕਿ ਬੱਬਰ ਸਾਹਿਬ ਨੇ ਕਿਹਾ 1000 ਰੁਪਈਆ ਔਰ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਡਬਲ ਹੋਣ ਵਾਲੀ ਗੱਲ ਆ, ਇਹ ਹੋਵੇਗਾ ਹੀ ਹੋਵੇਗਾ। ਇਹ ਭਗਵੰਤ ਮਾਨ ਜੀ ਦਾ ਵਾਅਦਾ ਹੈ ਔਰ ਇਹ ਪੱਕਾ ਵਾਅਦਾ ਹੈ, ਪੱਥਰ ਤੇ ਲੀਕ ਹੈ ਜੀ।